ਹਾਂਜੀ, ਸਤਿ ਸ਼੍ਰੀ ਅਕਾਲ ਜੀ। ਆਪਾਂ ਤੁਹਾਨੂੰ ਦੱਸਾਂਗੇ ਵੀ ਆਪਾਂ ਉੱਨੀ Breast ਦੀਆਂ ਕਾਟਾਂ ਕਿਵੇਂ ਪਾਈਆਂ ਨੇ। ਦੇਖੋ, ਸਭ ਤੋਂ ਪਹਿਲਾਂ ਆਪਾਂ ਤੀਰਾ ਰੱਖਿਆ ਦੇਖੋ ਜੀ ਸਾਢੇ ਛੇ ਇੰਚ ਉੱਨੀ Breast 'ਚ। ਤੀਰਾ ਆਪਾਂ ਉਦੋਂ ਤੱਕ ਸਾਢੇ ਛੇ ਰੱਖਣਾ ਜੇ ਤੁਹਾਡਾ ਗਲਾ ਸੱਤ ਇੰਚ ਤੱਕ ਰੈਡੀ ਆ, ਪੰਜ ਇੰਚ ਤੋਂ ਲੈ ਕੇ ਸੱਤ ਤੱਕ। ਜੇ ਚਾਰ ਇੰਚ ਤੱਕ ਆ ਤਾਂ ਤੁਸੀਂ ਜਿਹੜਾ ਤੀਰਾ ਗਾ ਉਹ ਸੱਤ ਇੰਚ ਰੱਖਣਾ। ਜੇ ਸੱਤ ਇੰਚ ਤੋਂ ਵੀ ਡੀਪ ਆ ਤਾਂ ਤੁਸੀਂ ਜਿਹੜਾ ਤੀਰਾ ਉਹ ਰੱਖਣਾ ਜੀ ਛੇ ਇੰਚ। ਆਪਾਂ ਰੱਖਿਆ ਸਾਢੇ ਛੇ ਇੰਚ ਕਿਉਂਕਿ ਜਿਹੜਾ ਆਪਣਾ ਗਲਾ ਉਹ ਨਾਰਮਲ ਆਗਾ। ਦੇਖੋ, ਆਪਾਂ ਮੋਢਾ ਹਰ ਇੱਕ ਸਾਈਜ਼ ਦੇ ਵਿੱਚ ਰੱਖਣਾ ਸਾਢੇ ਸੱਤ ਇੰਚ, ਨਾਰਮਲ 'ਚ ਵੀ ਹੈਵੀ 'ਚ ਵੀ ਸਾਢੇ ਸੱਤ ਇੰਚ ਮੋਢਾ। ਉੱਪਰ ਆਪਾਂ ਅੱਧਾ ਇੰਚ ਦੀ ਪਾਈ ਆ ਕਾਟ, ਕਾਟ ਪਾਉਣ ਤੋਂ ਬਾਅਦ ਆਪਣਾ ਮੋਢਾ ਰਹਿ ਗਿਆ ਜੀ ਸੱਤ ਇੰਚ ਤਿਆਰ। ਠੀਕ ਆ ਜੀ, ਅੱਧਾ ਇੰਚ ਦੀ ਕਾਟ ਆਪਾਂ ਉੱਪਰ ਪਾਈ ਆ, ਅੱਧਾ ਇੰਚ ਦੀ ਕਾਟ ਪਾਈ ਆ ਆਪਾਂ ਨੀਚੇ। ਇੱਥੇ ਉੱਪਰੋਂ ਸਾਢੇ ਛੇ ਇੰਚ ਤੇਰਾ ਤੀਰਾ ਤੇ ਨੀਚੇ ਤੋਂ ਆਪਾਂ ਇੱਥੇ ਮੋਢੇ ਦੇ ਬਰਾਬਰ ਰੱਖਿਆ ਛੇ ਇੰਚ। ਉਸ ਤੋਂ ਬਾਅਦ ਆਪਾਂ ਮੋਢੇ ਦੀ ਫਰੰਟ ਵਾਲੀ ਕਾਟ ਪਾਈ ਆ ਦੇਖੋ ਜੀ ਇੱਕ ਇੰਚ ਤੇ, ਤੇ ਬੈਕ ਵਾਲੀ ਪਾਈ ਆ ਦੇਖੋ ਜੀ ਦੋ ਇੰਚ ਤੇ। ਇਸ ਤੋਂ ਬਾਅਦ ਆਪਾਂ ਸਾਈਡ ਸਿਲਾਈ ਰੱਖੀ ਆ, ਸਾਈਡ ਸਿਲਾਈ ਰੱਖੀ ਆ ਚੌਵੀ ਇੰਚ। ਬਣਨ ਤੋਂ ਬਾਅਦ ਆਹ ਵਾਲੀਆਂ ਕੱਟ ਸਿਲਾਈ ਲੱਗਣ ਤੋਂ ਬਾਅਦ, ਉੱਪਰਲੀ ਸਿਲਾਈ ਲੱਗਣ ਤੋਂ ਬਾਅਦ ਇਹਨੇ ਰਹਿ ਜਾਣਾ ਜੀ ਤੇਈ ਇੰਚ ਤਿਆਰ। ਤੇ ਕਮਰ ਦਾ ਨਿਸ਼ਾਨ ਲਾਇਆ ਆਪਾਂ ਸਾਢੇ ਚੌਦਾਂ ਇੰਚ ਤੇ। ਇਸ ਤੋਂ ਬਾਅਦ ਆਪਾਂ ਪਲੇਟਸ ਜੀ, ਪਲੇਟਸ ਪਾਉਣ ਦੇ ਲਈ ਆਪਾਂ ਨੀਚੇ ਨੂੰ ਡਾਊਨ ਕੀਤਾ ਬਾਰਾਂ ਇੰਚ, ਬਾਰਾਂ ਇੰਚ ਨੀਚੇ ਨੂੰ ਡਾਊਨ ਤੇ ਪਲੇਟ ਦੀ ਲੈਂਥ ਰੱਖੀ ਹੈਗੀ ਆਪਾਂ ਜੀ ਸੱਤ ਇੰਚ। ਇਸ ਤੋਂ ਬਾਅਦ ਆਪਾਂ ਪਾਉਣੀਆਂ ਨੇ ਜੀ ਸਾਈਡ ਵਾਲੀਆਂ ਪਲੇਟਸ। ਆਪਾਂ ਕਮਰ ਨਾਲੋਂ ਇੱਕ ਇੰਚ ਉੱਚੀ ਪਾਉਣੀ ਹੁੰਦੀ ਆ। ਇਹ ਬਸ ਤੁਸੀਂ ਇੱਥੇ ਇੰਚੀ ਟੇਪ ਰੱਖੋ ਤੇ ਆਹ ਵਾਲੇ ਪੁਆਇੰਟ ਕੱਪੜੇ ਨਾਲ ਮਿਲਾ ਲਓ, ਆਹ ਵਾਲੀ ਕਮਰ ਦਾ ਨਿਸ਼ਾਨ ਸਿੱਧਾ ਲਾ ਕੇ ਇਸ ਤਰ੍ਹਾਂ ਇਹਨੇ ਆਪਣੇ ਆਪ ਇੱਕ ਇੰਚ ਉੱਪਰ ਚਲੇ ਜਾਣਾ ਤੇ ਦੋ ਇੰਚ ਦਾ ਪਾ ਦਿਓ ਜੀ ਤੁਸੀਂ ਫਰਕ। ਠੀਕ ਆ ਜੀ, ਆ ਦੇਖੋ ਆਪਣੇ ਆਪ ਇਹਦਾ ਕਮਰ ਨਾਲੋਂ ਇੱਕ ਇੰਚ ਫਰਕ ਹੋ ਗਿਆ। ਇਸ ਤੋਂ ਬਾਅਦ ਆਪਾਂ ਇੱਧਰਲੀ ਪਲੇਟ, ਇੱਧਰਲੀ ਪਲੇਟ ਦੇਖੋ ਜੀ, ਆਪਾਂ ਆਹ ਵਾਲੇ ਆਹ ਵਾਲੇ ਕਾਰਨਰ ਨੂੰ ਆਹ ਵਾਲੇ ਕਾਰਨਰ ਦੇ ਨਾਲ ਕਾਰਨਰ ਨਾਲ ਇਸ ਤਰ੍ਹਾਂ ਮਿਲਾ ਕੇ ਦੋ ਇੰਚ ਦਾ ਪਾ ਦੇਣਾ ਜੀ ਇੱਥੇ ਫਰਕ। ਇਹ ਸੀਗੀਆਂ ਜੀ ਆਪਣੀਆਂ ਉੱਨੀ Breast ਦੀਆਂ ਕਾਟਾਂ।